ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ਬ ਬਖੈਰ। ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਪੇਸ਼ ਨੇ ਹਫਤੇ ਦੀਆਂ ਸਿਆਸੀ ਸਰਗਰਮੀਆਂ ਤੇ ਸਿਆਸੀ ਵਿਸ਼ਲੇਸ਼ਣ ਖਬਰਾਂ ਦਾ। ਅੱਜ 21 ਅਪ੍ਰੈਲ ਐਤਵਾਰ ਹੈ। ਪਿਛਲੇ ਹਫਤੇ ਦੀਆਂ ਖਬਰਾਂ ਦੇ ਵਿੱਚ ਜੋ ਖਾਸ ਖਬਰ ਚਰਚਾ 'ਚ ਰਹੀ ਹੈ, ਉਹ ਇਹ ਹੈ ਕਿ ਜੇਲ੍ਹ ਵਿੱਚ ਬੰਦ ਅਰਵਿੰਦ ਕੇਜਰੀਵਾਲ ਇਸ ਵੇਲੇ ਕੇਲੇ, ਅੰਬ, ਬਰਫੀ, ਹਲਵਾ ਪੂੜੀਆਂ, ਆਲੂ ਪੂੜੀਆਂ ਖਾ ਰਿਹਾ ਹੈ, ਜਦਕਿ ਉਹ ਸ਼ੂਗਰ ਦਾ ਮਰੀਜ਼ ਹੈ। ਸ਼ੂਗਰ ਦੇ ਮਰੀਜ਼ ਨੂੰ ਡਾਕਟਰ ਅਕਸਰ ਇਹ ਚੀਜ਼ਾਂ ਨਾ ਵਰਤਣ ਦੀ ਸਲਾਹ ਦਿੰਦੇ ਨੇ। ਇਸ ਗੱਲ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਉਹਦੀ ਆਲੋਚਨਾ ਕਰ ਰਹੀ ਹੈ, ਜਦਕਿ ਆਮ ਆਦਮੀ ਪਾਰਟੀ ਦੇ ਲੀਡਰ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਕੇਜਰੀਵਾਲ ਨੂੰ ਮਾਰਨ ਦੀ ਸਾਜ਼ਿਸ਼ ਰਚ ਰਹੀ ਹੈ। ਇਜ਼ਰਾਈਲ ਨੇ ਈਰਾਨ ਤੇ ਸੱਤ ਸ਼ਹਿਰਾਂ ਤੇ ਹਮਲਾ ਕੀਤਾ ਹੈ, ਜਦਕਿ ਈਰਾਨ ਦਾ ਕਹਿਣਾ ਹੈ ਕਿ ਉਸ ਦਾ ਕੋਈ ਖਾਸ ਨੁਕਸਾਨ ਨਹੀਂ ਹੋਇਆ। ਤੇ ਇੱਕ ਖਬਰ ਅਨੁਸਾਰ ਇਸ ਵੇਲੇ ਹਮਾਸ ਤੇ, ਜੋ ਕਿ ਇਜ਼ਰਾਈਲ ਨੇ ਮਾਰੇ ਨੇ, 34,000 ਲੋਕ ਮਾਰੇ ਗਏ ਨੇ ਤੇ ਹਲੇ ਵੀ ਇਹ ਅੰਕੜਾ ਜਾਰੀ ਹੈ। ਪੰਜਾਬ 'ਚ ਔਰਤਾਂ ਅੱਜ ਵੀ 1000 ਰੁਪਏ ਮਾਸਕ ਭੱਤੇ ਦੀ ਉਡੀਕ ਕਰ ਰਹੀਆਂ ਨੇ। ਇਹ ਚੋਣਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਦਾ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ। ਇਸ ਬਾਰੇ ਸੀਐਮ ਭਗਵੰਤ ਮਾਨ ਬਿਲਕੁਲ ਖਾਮੋਸ਼ ਨੇ ਤੇ ਚੁੱਪ ਨੇ। ਫੇਸਬੁੱਕ ਦੇ ਫਾਊਂਡਰ ਐਲੋਨ ਮਸਕ ਨੇ ਭਾਰਤ ਦਾ ਦੌਰਾ ਕਰਨਾ ਸੀਗਾ ਤੇ ਉਹ ਰੱਦ ਹੋ ਗਿਆ। ਉਹਨਾਂ 21 ਅਪ੍ਰੈਲ ਨੂੰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਨੀ ਸੀ ਤੇ ਇੱਥੇ ਇਨਵੈਸਟਮੈਂਟ ਦੀ ਗੱਲ ਜੋ ਕਰਨੀ ਸੀਗੀ, ਹਾਲ ਦੀ ਘੜੀ ਸ਼ਾਇਦ ਚੋਣਾਂ ਕਰਕੇ ਟਲ ਗਈ ਹੈ। ਸੰਗਰੂਰ ਜੇਲ੍ਹ 'ਚ ਹਿੰਸਕ ਝੜਪ, ਦੋ ਕੈਦੀਆਂ ਦੀ ਮੌਤ ਹੋ ਗਈ ਹੈ ਤੇ 10 ਕੈਦੀਆਂ ਤੇ ਮੁਕੱਦਮਾ ਦਰਜ ਕਰ ਲਿਆ ਗਿਆ। ਪਾਕਿਸਤਾਨ ਦੇ ਸਾਬਕਾ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਦਾ ਦਾਅਵਾ ਹੈ ਕਿ ਉਸ ਦੀ ਪਤਨੀ ਬੁਸ਼ਰਾ ਬੀਬੀ ਨੂੰ ਟਾਇਲਟ ਕਲੀਨਰ ਦੇ ਨਾਲ ਖਾਣਾ ਖਵਾਇਆ ਜਾ ਰਿਹਾ ਹੈ। ਇਹ ਉੱਥੋਂ ਦੀਆਂ ਸਰਕਾਰਾਂ ਜਾਣਬੁੱਝ ਕੇ ਕਰ ਰਹੀਆਂ ਨੇ, ਉਸ ਨੇ ਬਲੇਮ ਕੀਤਾ। ਕਿਸਾਨਾਂ ਵੱਲੋਂ ਸ਼ੰਭੂ ਵਿੱਚ ਰੇਲਵੇ ਟਰੈਕ ਤੇ ਜਾਮ ਦਾ ਅੱਜ ਚੌਥਾ ਦਿਨ ਹੈ ਤੇ 54 ਟ੍ਰੇਨਾਂ ਰੱਦ ਹੋ ਚੁੱਕੀਆਂ ਨੇ। ਕਿਸਾਨਾਂ ਨੇ 22 ਅਪ੍ਰੈਲ ਨੂੰ ਇੱਕ ਕਿਸਾਨਾਂ ਦਾ ਇੱਕ ਵੱਡਾ ਇਕੱਠ ਸੱਦਿਆ। ਪੰਜਾਬ ਵਿੱਚ ਅਫੀਮ ਦੀ ਖੇਤੀ ਦੀ ਗੱਲ ਚੋਣਾਂ 'ਚ ਚੱਲ ਰਹੀ ਹੈ। ਡਰੱਗ ਮਾਫੀਆ ਖਤਮ ਕਰਨ ਲਈ ਇਹ ਸਲਾਹ ਦਿੱਤੀ ਜਾ ਰਹੀ ਹੈ ਕਿ ਘਰਾਂ ਵਿੱਚ ਕਿਸਾਨਾਂ ਨੂੰ ਤੇ ਆਮ ਲੋਕਾਂ ਨੂੰ ਪ੍ਰਤੀ ਘਰ 35 ਬੂਟੇ ਲਗਾਉਣ ਦਾ ਲਾਇਸੈਂਸ ਦਿੱਤਾ ਜਾਵੇ। ਲੀਡਰ ਕਹਿ ਰਹੇ ਨੇ ਕਿ ਇਸ ਦੇ ਨਾਲ ਜਿਹੜਾ drug mafia, synthetic drug mafia, ਉਹਨੂੰ ਲਗਾਮ ਲੱਗੇਗੀ। ਲੀਡਰ ਵੀ ਇਹ ਸਲਾਹਾਂ ਦੇ ਰਹੇ ਨੇ।
ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਯੂਕਰੇਨ ਨਾਲ ਜੰਗ ਉਵੇਂ ਹੀ ਜਾਰੀ ਹੈ। ਰੂਸ ਨੇ ਯੂਕਰੇਨ ਤੇ ਲਗਭਗ 25 ਤੋਂ 35% ਹਿੱਸੇ ਤੇ ਕਬਜ਼ਾ ਕਰ ਲਿਆ, ਪਰ ਯੂਕਰੇਨੀ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਵੀ ਹਾਰ ਮੰਨਣ ਲਈ ਤਿਆਰ ਨਹੀਂ ਹੈਗਾ। ਖੰਨਾ ਦੀ ਸਭ ਤੋਂ ਵੱਡੀ ਅਨਾਜ ਮੰਡੀ, ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ, ਇਹ 'ਚ ਕਣਕ ਦੀ ਆਮਦ ਜ਼ੋਰਾਂ ਤੇ ਹੈ ਤੇ ਕਣਕ ਇਸ ਵੇਲੇ 2250 ਰੁਪਏ ਦੇ ਲਗਭਗ ਵਿਕ ਰਹੀ ਹੈ ਤੇ ਲਿਫਟਿੰਗ ਵੀ ਲਗਾਤਾਰ ਹੋ ਰਹੀ ਹੈ। ਆਉਣ ਵਾਲੇ ਹਫ਼ਤੇ 'ਚ ਮੌਸਮ ਗਰਮ ਰਹਿਣ ਦੀ ਸੰਭਾਵਨਾ। ਤੇ ਇਸ ਦੇ ਨਾਲ ਹੀ ਖਬਰਾਂ ਦੀ ਸਮਾਪਤੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।